ਪਿੱਤੇ ਸ਼ਾਮ ਦੀ ਤੁਹਾਡੇ ਨਾਲ ਸਮਰਾਲਾ ਤੋਂ ਖਬਰ ਸਾਂਝੀ ਕਰ ਰਿਹਾ ਜਿੱਥੇ ਟਰੈਕਟਰ ਟਰਾਲੀ ਅਤੇ ਬੱਸ ਦੀ ਆਮੋ ਸਾਹਮਣੇ ਟੱਕਰ ਹੋਈ ਹੈ ਤੁਹਾਨੂੰ ਦੱਸਦੀ ਕਿ ਜਦੋਂ ਟੱਕਰ ਹੁੰਦੀ ਹੈ ਤਾਂ ਇਹਨਾਂ ਦੋਵਾਂ ਵਿਚਾਲੇ ਆਪਸ ਦੇ ਵਿੱਚ ਝਗੜਾ ਸ਼ੁਰੂ ਹੋ ਜਾਂਦਾ ਹੈ ਜਿਸ ਤੋਂ ਬਾਅਦ ਬੱਸ ਚਾਲਕ ਅਤੇ ਕੰਡਕਟਰ ਵੱਲੋਂ ਉਸ ਟਰੈਕਟਰ ਟਰਾਲੀ ਤੇ ਸਵਾਰ ਜਿਹੜਾ ਚਾਲਕ ਸੀਗਾ ਉਸ ਦੇ ਨਾਲ ਲੜਨ ਲੱਗ ਜਾਂਦੇ ਲੜਨ ਤੋਂ ਬਾਅਦ ਲੜਾਈ ਐਨੀ ਵੱਜ ਜਾਂਦੀ ਹੈ ਕਿ ਉਸ ਦੇ ਉੱਤੇ ਡੰਡਿਆਂ ਦੇ ਨਾਲ ਵਾਰ ਕੀਤੇ ਜਾਂਦੇ ਨੇ ਜਿਸ ਤੋਂ ਬਾਅਦ ਟਰੈਕਟਰ ਟਰਾਲੀ ਜਲਾ ਚਾਲਕ ਹੈ ਉਸ ਦੀ ਮੌਤ ਹੋ ਜਾਂਦੀ ਹੈ ਪਰ ਇਸ ਸਾਰੇ ਮਾਮਲੇ ਤੋਂ ਬਾਅਦ ਸਥਾਨਕ ਲੋਕਾਂ ਵੱਲੋਂ ਕੀ ਕਹਿਣਾ ਹੈ ਅਤੇ ਪੰਜਾਬ ਪੁਲਿਸ ਵੱਲੋਂ ਕੀ ਕਹਿਣਾ ਹੈ ਤੁਸੀਂ ਇੱਕ ਵਾਰ ਸੁਣ ਸਕਦੇ ਹੋ ਜੀ ਇਹ ਟਰੈਕਟਰ ਲਈ ਜਾਂਦੀ ਟਰੈਕਟਰ ਟਰਾਲੀ ਇਹ ਢੱਲੋਂ ਵਾਸਾ ਜੀ ਅਮਰੀਕਦੀ ਜੀ ਤੇ ਨਾਮ ਕੀ ਏ ਟਰਾਲੀ ਦੇਖੋ ਜੀ ਮਾਰੀ ਉਧਰ ਨੂੰ ਮਾਰ ਕੇ ਦਿਖਾਉਗੀ ਇਹ ਆਪਣਾ ਟਰੈਕਟਰ ਵਾਲਾ ਬੰਦਾ ਸਹੀ ਜਾ ਰਿਹਾ ਬੱਸ ਤੇ ਸੀਗੀ ਕਿੱਥੇ ਤੱਕ ਵੱਜ ਕੇ ਜਾ ਕੇ ਗਈ ਹੋਈ ਏ ਬੱਸ ਕਿੱਧਰੋਂ ਆ ਰਹੀ ਏ ਇਹ ਬੱਸ ਉਧਰੋਂ ਆ ਰਹੀ ਏ ਟਰੈਕਟਰ ਇਧਰੋਂ ਆ ਰਿਹਾ ਸੀ ਚਾਹਲਾ ਵੱਲੋਂ ਤੇ ਆ ਰਿਹਾ ਕੀ ਕਹਿੰਦੇ ਨੇ ਆਹ ਮੁੰਡਾ ਉਤਰਿਆ ਉਤਰ ਕੇ ਬੱਸ ਵਾਲਿਆਂ ਦੇ ਵਿੱਚ ਡੰਡੇ ਪਏ ਨੇ ਦੇਖ ਲੋ ਜੀ ਸ਼ਰੀਆਮ ਆਹ ਲੱਤਾਂ ਦੇ ਵਿੱਚ ਸੱਟਾਂ ਮਾਰੀਆਂ ਹੋਏ ਨੇ ਡੰਡੇ ਪੂਰੇ ਮਾਰੇ ਹੋਏ ਨੇ ਉਤਰ ਕੇ ਦੇਖ ਲੋ ਜੀ ਉਧਰ ਕੈਮਰਾ ਬਾਅਦ ਕਰ ਲਿਓ ਨਾ ਕਰਨੀ ਟੁੱਟ ਕੇ ਡੰਡਿਆਂ ਨਾਲ ਬੰਦਿਆਂ ਨੇ ਮਾਰੇ ਆ ਜੀ ਕੋਣ ਬਦਲ ਗਿਆ ਵੀਰੇ ਸਾਨੂੰ 7 ਵਜੇ ਦੀ ਘਟਨਾ ਹੋਈ ਹੋਈ ਸਾਨੂੰ ਅਸੀਂ ਆਏ ਆ ਵੀਰੇ ਹੁਣ 8:30 ਵਜੇ ਅਸੀਂ ਉਰੇ ਆਏ ਆ ਜੀ 7 ਵਜੇ ਦੀ ਘਟਣਾ ਹੋਈ ਹੋਈ ਆ ਤੇ ਉਹ ਬੰਦੇ ਮੈਨੂੰ ਜਿਹੜੇ ਕਰੈਕਟਰ ਜਾਂਦੇ ਹੁਣ ਰਸਤੇ 'ਚ ਮਿਲੇ ਨਹੀਂ ਜੀ ਤੇ ਟਰੈਕਟਰ ਵਾਲਾ ਬੰਦਾ ਕਿੱਥੇ ਦਾ ਸੀ ਟਰੈਕਟਰ ਵਾਲਾ ਬੰਦਾ ਕਿੱਥੇ ਦਾ ਰਹਿ ਗਿਆ ਹੁਣ ਵਿੱਚ ਹੈ ਜੀ ਟਰੈਕਟਰ ਵਾਲਾ ਬੰਦਾ ਕਿੱਥੇ ਦਾ ਰਹਿ ਗਿਆ ਟਰੈਕਟਰ ਵਾਲਾ ਬੰਦਾ ਵੀ ਹਰਿਆਉਂਗਲਾ ਦਾ ਹੀ ਆ ਜੀ ਕਾਜਾ ਆਈ ਮੇਰਾ ਜੀ ਨਾਮ ਮਨਜੀਤ ਸਿੰਘ ਆਈ ਉਮਰ ਕਿੰਨੀ ਕਾ ਉਮਰ ਹੋ ਗਈ ਆ 40 42 ਕਸਾਲੀ ਤੇ ਜਿਹੜੇ ਬੱਸ ਵਾਲੇ ਦਾ ਕੁਝ ਪਤਾ ਨਹੀਂ ਕੌਣ ਸੀ ਮੁੰਡੇ ਇਹ ਬੱਸ ਵਾਲੇ ਜੀ ਆਹੀ ਆ ਢੱਲੋਂ ਬੱਸ ਵਾਲੇ ਨੇ ਉਹ ਤਾਂ ਦਾਖਲ ਹੋ ਗਈ ਜਾ ਕੇ ਕਹ ਨੀਓ ਬੰਦਾ ਮਰ ਗਿਆ ਬੰਦਾ ਜੀ ਮੌਕੇ ਦੀ ਪੂਰਾ ਹੋ ਗਿਆ ਬੰਦੇ 'ਚ ਮਾੜਾ ਮੋਟਾ ਜੇ ਹੋਸ਼ ਵੀ ਹੁੰਦਾ ਵੀ ਤੁਸੀਂ ਚੱਕ ਕੇ ਲੈ ਜਾਓ ਵੀ ਇਨਸਾਨੀਅਤ ਨਾਂ ਦੀ ਕੋਈ ਚੀਜ਼ ਆ ਬੰਦਾ ਚੱਕ ਕੇ ਵੀ ਨਹੀਂ ਲੈ ਕੇ ਗਿਆ ਦੂਏ ਲੋਟੇ 'ਚ ਉਹਦੇ ਵਿੱਚ ਕੁੱਟ ਕੇ ਮਾਰਦਾ ਦੂਏ ਲੋਟੇ ਜੀ ਬੰਦੇ ਜੀ ਖਬਰਾਂ ਜਾਨ ਪ੍ਰਾਣ ਹੁੰਦੀ ਤੁਸੀਂ ਚੱਕ ਕੇ ਤਾਂ ਲੈ ਜਾਓ ਚਲੋ ਬਾਜਾ ਬੱਸ ਬੱਜੀ ਇਹਦਾ ਨੁਕਸਾਨ ਹੋਇਆ ਲੋਹਾ ਦਾ ਸਿੱਧਾ ਹੋ ਜੂਗਾ ਹੀ ਨੁਕਸਾਨ ਭਰ ਦੰਦੇ ਜੀ ਮਨਜੀਤ ਸਿੰਘ ਨਾਂ ਦਾ ਵੀ ਟਰੈਕਟਰ ਲਈ ਆ ਰਿਹਾ ਸੀਗਾ ਤੇ ਉਹਦੇ ਸਾਹਮਣੇ ਹੀ ਬੱਸ ਆ ਰਹੀ ਸੀਗੀ ਉਹਨਾਂ ਦਾ ਅਚਾਨਕ ਐਕਸੀਡੈਂਟ ਹੋਇਆ ਐਚਾ ਐਕਸੀਡੈਂਟ ਵੀ ਕੋਈ ਐਡਾ ਵੱਡਾ ਨਹੀਂ ਸੀਗਾ ਟਰੈਕਟਰ ਆਪਦਾ ਸੇਫ ਨਿਕਲ ਗਿਆ ਸੀ ਬੱਸ ਪਿੱਛੇ ਟਰਾਲੀ ਚ ਲੱਗੀ ਚਲੋ ਇਹ ਨਾਰਮਲ ਗੱਲਾਂ ਨੇ ਹੁੰਦੀਆਂ ਰਹਿੰਦੀਆਂ ਨੇ ਪਰ ਜੋ ਉਹਨਾਂ ਨੇ ਇੱਕ ਬਹੁਤ ਹੀ ਦੁਖਦਾਈ ਕੰਮ ਕੀਤਾ ਮਤਲਬ ਉਹ ਕੁੱਟ-ਕੁੱਟ ਕੇ ਆਪਣੇ ਉਹ ਬੰਦੇ ਦੀ ਜਾਨ ਲੈ ਲਈ ਹੁਣ ਆਪਾਂ ਸੋਚੋ ਇਸ ਵਾਸਤੇ ਪੰਜਾਬ ਦੇ ਵਿੱਚ ਆਹਾਂ ਕੰਮ ਜੇ ਹੋਣ ਲੱਗੇ ਆਪਾਂ ਤਾਂ ਯੂਪੀ ਬਿਹਾਰ ਨਾਲੋਂ ਵੀ ਗਏ ਕੁਝਰੇ ਸਿਰਫ ਇੱਕ ਨੋਰਮਲ ਐਕਸੀਡੈਂਟ ਹੋਇਆ ਜਿਹਦੇ ਵਿੱਚ ਕੋਈ ਵੱਡਾ ਮੇਜਰ ਨੁਕਸਾਨ ਨਹੀਂ ਹੋਇਆ ਟਰੈਕਟਰ ਵੀ ਠੀਕ ਆ ਕੁਝ ਟਰਾਲੀ ਤੇ ਲੱਗਿਆ ਕੁਝ ਬੱਸ ਦੇ ਵਿੱਚ ਨੋਰਮਲ ਹੈ ਪਰ ਹਰਜਾਨਾ ਭਰ ਦੰਦੇ ਹਾਂ ਚਲੋ ਇਹ ਗੱਲਾਂ ਚੱਲਦੀਆਂ ਨੇ ਜੀ ਹਰਜਾਨਾ ਭਰ ਦੰਦੇ ਜੋ ਵੀ ਖਰਚਾ ਹੋਇਆ ਪਰ ਉਹਨਾਂ ਨੇ ਕੀ ਆ ਬਦਮਾਸ਼ੀ ਦਿਖਾਈ ਆ ਕੀ ਦਿਖਾਇਆ ਜੀ ਅਸੀਂ ਇੱਕ ਇੱਕ ਆਮ ਇਨਸਾਨ ਕੁੱਟ-ਕੁੱਟ ਕੇ ਮਾਰ ਦਿੱਤਾ ਜੀ ਦਾ ਤੁਹਾਡੇ ਸਾਹਮਣੇ ਆ ਹੈ ਉਹ লাশ ਲੈ ਜੀ ਲੈ ਕੇ ਗਏ ਨੇ ਨਾ ਟੀ ਲਾ ਸੜਕ ਤੇ ਪਈ ਹੈ 3 ਘੰਟੇ ਦੀ ਲਾਸ਼ ਜੋ ਕਿ ਇੱਥੇ ਰੋੜ ਰਹੀ ਆ ਕੋਈ ਨਾ ਉਹਦਾ ਕੋਈ ਪੁੱਛ ਰਿਹਾ ਜੀ ਨਾ ਕੋਈ ਵਾਸਤਾ ਨਾ ਕੋਈ ਨਾ ਬੱਸ ਵਾਲਾ ਆਇਆ ਨਾ ਕੋਈ ਬੱਸ ਕਨੈਕਟਰ ਚਲੋ ਜੇ ਤੁਹਾਡੇ ਤੋਂ ਕੋਈ 6:00 ਵਜੇ ਵੀ ਗਈ ਸਾਂ ਤੁਸੀਂ ਉਹਨੂੰ ਹਾ ਹਸਪਤਾਲ ਲੈ ਕੇ ਜਾਓ ਜੀ ਹੋ ਵੀ ਗਿਆ ਆਪਾਂ ਚਲੋ ਗੁੱਸੇ ਦੇ ਵਿੱਚ ਕੋਈ ਮਾੜੀ ਮੋਟੀ 6:00 ਵਜੇ ਵੱਜ ਗਈ ਤਾਂ ਤੁਸੀਂ ਆਰਾਮ ਨਾਲ ਜਾਓ ਉੱਥੇ ਇਹ ਬੱਸ ਕਿੰਨਾ ਦੀ ਸੀ ਜੀ ਬੱਸ ਜੀ ਢਿੱਲੋਂ ਬੱਸ ਲਿਖਿਆ ਹੋਇਆ ਸਾਨੂੰ ਨਹੀਂ ਪਤਾ ਜੀ ਵੀ ਕਿੰਨਾ ਦੀ ਆ ਤੇ ਇਹ ਇੱਥੋਂ ਦਰਾਹੇ ਤੋਂ ਚੱਲਦੀ ਆ ਜੀ ਸਮਰਾਲੇ ਨੂੰ ਤੇ ਉਹ ਹੋਇਆ ਕਿਹੜਾ ਰੋਡ ਕਿਹੜਾ ਕਿੱਥੇ ਐਕਸੀਡੈਂਟ ਹੈ ਇਹ ਜੀ ਮਾਦਪੁਰ ਰੋਡ ਦੇ ਉੱਤੇ ਹੋਇਆ ਜੀ ਕੀ ਮੰਗ ਮੰਗ ਜੀ ਇਨਸਾਫ ਇੱਕ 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 ਬੰਦੇ ਦੇ ਬਦਲੇ ਕੀ ਹੋ ਜਾਣਾ ਇੱਕ ਇਨਸਾਫ ਹੀ ਚਾਹੀਦਾ ਈ ਸਾਨੂੰ ਤਾਂ ਉਹ ਉਸ ਇਨਸਾਫ ਪਰਿਵਾਰ ਵਿੱਚ ਹੁਣ ਉਹਦਾ ਮੁੰਡਾ ਉਹ ਬਾਹਰ ਆ ਜੀ ਜੋ ਪਤਾ ਲੱਗੇ ਤੇ ਉਹਦੀ ਮਿਸ ਜੀ ਦੀ ਡੈਥ ਹੋ ਚੁੱਕੀ ਹੈ ਇੱਕ ਆਪ ਦਾ ਕਰਕੇ ਇੱਕ ਖਾ ਰਿਆ ਸੀਗਾ ਤੇ ਇਸ ਤਰੀਕੇ ਨਾਲ ਲਤੜਦੀ ਏ ਤਾਂ ਮਤਲਬ ਇਹ ਇੱਕ ਗੁੰਡਾ ਕਰਦੀ ਹੋਗੀ ਕਿਸ ਤਰ੍ਹਾਂ ਦੀ ਗੱਲ ਵਿੱਚ ਆਉਨੇ ਤੁਸੀਂ ਕਈ ਕਾਰਵਾਈ ਦਾ ਜੀ ਪਰਚਾ ਹੋਵੇ ਉਹਨਾਂ ਦੇ ਇਨਸਾਬ ਜੋ ਵੀ ਇਨਸਾਬ ਇਹ ਇਹ ਜੀ ਕੋਈ ਐਕਸੀਡੈਂਟ ਕੇਸ ਨਹੀਂ ਹੈਗਾ ਜੀ ਇਹ ਇਹ 302 ਹੈ 302 ਹੈ ਮਰਡਰ ਹੈ ਇੱਕ ਔਰ ਪੰਜਾਬ ਦੀ ਧਰਤੀ ਤੇ ਖੜ ਕੇ ਇੱਕ ਇੱਕ ਅਜਿਹਾ ਮਰਡਰ ਹੋ ਜਾਣਾ ਜਿਹਨੂੰ ਆਪਾਂ ਦੇਖੇ ਦਰਿੰਦਗੀ ਹੈ ਦਰਿੰਦਗੀ ਦੇ ਉੱਪਰ ਕੋਈ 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 ਲਾਗਡਾਟ ਨਹੀਂ ਕੋਈ ਕੋਈ ਹੋਰ ਨਹੀਂ ਜੀ ਹਨਾ ਜੀ ਆਪਾਂ ਇੱਕ ਤਾਂ ਕਹਿੰਨੇ ਆ ਵੀ ਕਿਸੇ ਬੰਦੇ ਦੀ ਵੀ ਲਾਕਡਾਊਨ ਫਿਰ ਇੱਕ ਕੁੱਟ-ਕੁੱਟ ਕੇ ਉਹਨਾਂ ਨੇ ਬੰਦਾ ਮਾਰ ਦਿੱਤਾ ਜੀ ਅਸੀਂ ਤਾਂ ਇੱਕ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਅੱਗੇ ਇਹੀ ਅਰਜ਼ ਕਰਦੇ ਆ ਵੀ ਇਨਸਾਫ਼ ਮਿਲੇ ਇਨਸਾਫ਼ ਪੂਰਾ ਮੇਰੀ ਮੈਸੇਜ ਸਰਪੰਚਾ ਮੈਂ ਸਰਪੰਚ ਦੇ ਤੌਰ ਤੇ ਆਇਆ ਜੀ ਇੱਥੇ ਤੇ ਸਾਡੇ ਪਿੰਡ ਦਾ ਮਨਜੀਤ ਸਿੰਘ ਦੀ 45 ਸਾਲ ਉਮਰ ਹਮ ਢਿੱਲੋਂ ਵਾਲਾ ਦੀ ਬਸ ਆ ਰਹੀ ਸੀ ਹਮ ਮਾਧਪੁਰ ਤੋਂ ਉਹ ਤੇ ਉਹਦੇ ਵਿੱਚ ਟਰਾਲੀ ਤੇ ਜਾ ਰਿਹਾ ਸੀ ਆਪਣਾ ਕਿੱਥੇ ਜਾ ਰਿਹਾ ਸੀ ਇਹ ਜਾ ਰਹੀ ਆਤੀ ਬੰਬਾਂ ਨੂੰ ਜੀ ਮੇਰਾ ਕਹਿ ਬੰਬਾਂ ਦੇ ਟਰੈਕਟਰ ਚਾਉਂਦਾ ਜੀ ਇਹ ਡਰਾਈਵਰ ਤੇ ਬੰਬਾਂ ਤੇ ਟਰਾਲੀ ਤੇ ਹਮ ਤੇ ਉਹ ਟਰਾਲੀ ਇਹਦੀ ਸਾਈਡ ਤੇ ਆ ਵੈਸੇ ਹਮ ਬੱਸ ਵਿੱਚ ਆਲੇ ਨੇ ਬੱਸ ਵਿੱਚ ਮਾਰੀ ਉਹ ਕਹਿੰਦੇ ਆਲੇ ਦਲੇ ਲੋਕ ਦੱਸਦੇ ਨੇ ਵੀ ਕੁੱਟ ਕੇ ਹੀ ਮਾਰ ਗਈ ਹਮ ਇਹ ਕੁੱਟ ਕੇ ਮਾਰਨ ਦਾ ਮਤਲਬ ਤਾਂ ਇਹੀ ਹੋਇਆ ਵੀ ਜਾਂ ਗੁੰਡਾ ਕਰਦੀ ਜਾਂ ਮਤਲਬ ਕਾਹਨ ਕਰਿਆ ਜਿਹੜਾ ਇਹਨਾਂ ਨੇ ਜਿਵੇਂ ਪਤਮਾਛੀ ਤੇ ਨਾ ਪੁੱਛਿਆ ਆ ਕੇ બસ ਸਾਲੇ ਨੂੰ ਪੁੱਛਣਾ ਚਾਹੀਦਾ ਸੀ ਉਹਨਾਂ ਲੋਕਲ ਬੱਸਾਂ ਜੀ ਮ੍ਰਿਤਕ ਦੇ ਨਾਂ ਦੀ ਬੱਸ ਆ ਲੋਕਲ ਉਹਨਾਂ ਨੂੰ ਆ ਕੇ ਪੁੱਛਣਾ ਚਾਹੀਦਾ ਸੀ ਕੀ ਗੱਲਬਾਤ ਹੋਈ ਕੀ ਬਾਤ ਨਾ ਹੀ ਹੋਈ ਤੇ ਘੱਟੋ ਘੱਟ 7 ਵਜੇ ਦੀ ਗੱਲ ਆ 9:30 ਹੋਣੇ ਵਾਲੇ ਨੇ 2.5 ਘੰਟੇ ਹੋ ਗਏ ਮੁੰਡੇ ਦੀ ਮੌਤ ਹੋ ਗਈ ਜਦੇ ਮ੍ਰਿਤਕ ਦੇ ਘਰ ਚ ਕੌਣ ਕੌਣ ਆ ਘਰ ਗੁੱਡੀ ਵਿਆਹੀ ਹੋਈ ਆ ਮੁੰਡਾ ਬਾਹਰ ਆ ਇਕੱਲਾ ਹੀ ਸੀ ਇਕੱਲਾ ਹੀ ਹਾਂਜੀ ਤੁਸੀਂ ਕਿਵੇਂ ਦੇਖਦੇ ਹੋ ਪਿਓ ਘਰ ਅਜੀ ਰਥ ਆਈ ਆ ਵਿਚਾਰੇ ਮੈਂ ਤੁਸੀਂ ਕੀ ਕਰਨ ਗੁੰਡਾ ਕਰਦੀ ਆ ਬੱਸ ਤਾਂ ਇਹ ਚਾਹਣਾ ਜੀ ਪਰਚਾ ਹੋਣਾ ਚਾਹੀਦਾ ਜਿਹੜੇ ਕੁੱਟ ਕੇ ਮਾਰ ਗਏ ਤੇ ਕਿੰਨੀ ਤੇ ਲਾਸ਼ ਥੇ ਪਈ ਰਹੀ ਹੈ ਲਾਸ਼ 2.5 ਘੰਟੇ ਪਈ ਹੋ ਆਜੇ 2.5 ਘੰਟੇ ਹੋ ਗਏ 7 ਵਜੇ ਤੱਕ ਆਹ ਰਏ ਨੇ ਇਹਦਾ ਮਤਲਬ ਇਹ ਤਾਂ ਪਹਿਲਾਂ ਦੀ ਵੀ ਗੱਲ ਹੋ ਸਕਦੀ ਆ ਹੁਣ ਕੀ ਮੰਗ ਕੀ ਆਪਣੀ ਸਾਡੀ ਮੰਗ ਇਹ ਆ ਜੀ ਉਹਨਾਂ ਦੇ ਪਰਚਾ ਹੋਣਾ ਚਾਹੀਦਾ ਇਹਨੂੰ ਇਨਸਾਫ ਮਿਲਣਾ ਚਾਹੀਦਾ ਬੱਸ ਆ ਰਹੀ ਸੀ ਜਿੱਧਰੋਂ ਮਾਧਪੁਰ ਸਾਈਡ ਤੋਂ ਜਿਹੜਾ ਟਰੈਕਟਰ ਡਰਾਈਵਰ ਸੀ ਤੇ ਟਰੈਕਟਰ ਲੈ ਕੇ ਜਾ ਰਿਹਾ ਸੀ ਆਪਣੇ ਚਹਿਲਾਂ ਤੋਂ ਮਾਧਪੁਰ ਨੂੰ ਆਮੋ ਸਾਹਮਣੀ ਟੱਕਰ ਹੋਈ ਹੈ ਜੀ ਟਰੈਕਟਰ ਅੱਗੇ ਲੰਘ ਗਿਆ ਸੀ ਪਿੱਛੇ ਟਰਾਲੀ ਉਹਦੇ ਫਰੰਟ ਤੇ ਫਸ ਗਈ ਬੱਸ ਟਰੈਕਟਰ ਡਰਾਈਵਰ ਚੱਲ ਕਾ ਮਲਜੀਤ ਸਿੰਘ ਪੂਰੀ ਰੈੱਡ ਬੋਡੀ ਕਈਆ ਟਰੈਕਟਰ ਦੇ ਟਾਇਰਾਂ ਕੋਲੇ ਅੱਗੇ ਜਾਂਚ ਪੜਤਾਲ ਕਰ ਰਹੇ ਆ ਜੀ ਜੋ ਸਟੇਟਮੈਂਟ ਦੇਣਗੇ ਉਹਨਾਂ ਨੂੰ ਕਾਨੂੰਨੀ ਕਰਦੇ ਕਰਦੇ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਵੀ ਉਹ ਡਰਾਈਵਰ ਦੇ ਕਨੈਕਟਰ ਨੇ ਉਹਨਾਂ ਨੂੰ ਕੁੱਟ ਕੁੱਟ ਹਾਂਜੀ ਉਹ ਕਹਿ ਰਹੇ ਨੇ ਜੀ ਹਾਂਜੀ ਉਹ ਕਹਿ ਰਹੇ ਨੇ ਵੀ ਉਹਨੂੰ ਹੀ ਕੁੱਟ ਕੁੱਟ ਕੇ ਮਾਰਿਆ ਅੱਗੇ ਦੇਖੋ ਜੀ ਜਾਂਚ ਪੜਤਾਲ ਤੋਂ ਜੋ ਸਾਹਮਣੇ ਆ ਉਹ ਉਸ ਹਸਾਬ ਦੇ ਕਾਰਵਾਈ ਕੀਤੀ ਟੋੜ ਕਲੀਅਰ ਕਰ ਦਿੱਤਾ ਗਿਆ ਜੀ ਤੇ ਰੈੱਡ ਵਾ ਹਾਂਜੀ ਹਾਂਜੀ ਕਰਨ ਲੱਗੇ ਆ ਸਰ